ਹਾਂਜੀ, ਅੱਜ ਜੀ ਨਿਹਾਲ ਨੇ ਬੰਨਿਆ ਜੀ ਫਸਟ ਟਾਈਮ ਪਟਕਾ ਤੇ ਨਾਲ ਹੀ ਇਹਨੇ ਅੱਜ ਪਹਿਲੀ ਵਾਰ ਹੀ ਜੂੜੀ ਕੀਤੀ ਹੈਗੀ। ਅੱਜ ਨਿਹਾਲ ਬਹੁਤ ਖੁਸ਼ ਹੈ ਤੇ ਸੋਹਣਾ ਵੀ ਲੱਗ ਰਿਹਾ ਹੈਗਾ, ਤੇ ਤੁਸੀਂ ਵੀ ਸਾਰੇ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ ਅੱਜ ਗੁਰਨਿਹਾਲ ਸਿੰਘ ਕਿੱਦਾਂ ਦਾ ਲੱਗਦਾ ਏ। ਬਹੁਤ ਖੁਸ਼ ਹੋਇਆ ਅੱਜ ਇਹ ਜੂੜੀ ਕੀਤੀ ਇਹਨੇ ਫਸਟ ਟਾਈਮ। ਤੇ ਚਲੋ ਜੀ, ਆਪਾਂ ਹੁਣ ਆਪਣੀ ਅੱਜ ਦੀ ਜਿਹੜੀ ਰੈਸਪੀ ਆ ਉਹ ਸ਼ੁਰੂ ਕਰਾਂਗੇ ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਅਗਲੀ ਵੀਡੀਓ। ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਸਾਡੇ YouTube channel GG World Vlog ਦੇ ਵਿੱਚ। ਸੋ ਅੱਜ ਅਸੀਂ ਤੁਹਾਡੇ ਲਈ ਆਲੂ ਮਟਰ ਦੀ ਸਬਜ਼ੀ ਬਣਾਉਣ ਦੀ ਰੈਸਪੀ ਲੈ ਕੇ ਆਏ ਹਾਂ। ਆਪਾਂ ਬਿਲਕੁਲ ਨਵੇਂ ਤਰੀਕੇ ਨਾਲ ਇਹ ਸਬਜ਼ੀ ਜਿਹੜੀ ਆ ਬਣਾਵਾਂਗੇ ਜੀ। ਇਸ ਲਈ ਮੈਨੇ ਹਰੀਆਂ ਮਿਰਚਾਂ ਤੇ ਅਦਰਕ ਨੂੰ ਲੰਮਾ ਲੰਮਾ ਕੱਟ ਲਿਆ ਤੇ ਪਿਆਜ਼ ਵੀ ਆਪਾਂ ਲੰਮੇ ਲੰਮੇ ਕੱਟ ਲਏ ਨੇ। ਆਲੂ ਲਏ ਨੇ ਆਪਾਂ ਮੀਡੀਅਮ ਸਾਈਜ਼ ਦੇ ਕੱਟੇ ਨੇ ਜੀ, ਤੇ ਬੋਇਲਡ ਕੀਤੇ ਹੋਏ ਨੇ ਆਪਾਂ ਨੇ ਜੀ ਮਟਰ, ਤਾਂ ਕਿ ਆਪਣੇ ਮਟਰ ਜਿਹੜੇ ਨੇ ਕੱਚੇ ਨਾ ਰਹਿ ਜਾਣ। ਆਪਾਂ ਇਹਨਾਂ ਦੀ ਸਬਜ਼ੀ ਸੁੱਕੀ ਜਿਹੜੀ ਹੈ ਬਣਾਵਾਂਗੇ ਜੀ। ਤੇ ਚਲੋ ਜੀ, ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਲਓ ਜੀ, ਆਪਾਂ ਕੜਾਈ ਨੂੰ ਰੱਖ ਲਿਆ ਗੈਸ ਤੇ, ਤੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਦੇਸੀ ਘੀ ਐਡ ਕਰਾਂਗੇ। ਇਸ ਦੇ ਵਿੱਚ ਤੁਸੀਂ ਚਾਹੋ ਕੋਈ ਵੀ ਤੇਲ ਜਾਂ ਕੋਈ ਆਇਲ ਲੈ ਸਕਦੇ ਹੋ। ਆਪਾਂ ਇਸ ਦੇ ਵਿੱਚ ਦੇਸੀ ਘੀ ਪਾ ਰਹੇ ਹਾਂ। ਆਪਾਂ ਇਹਨੂੰ ਥੋੜਾ ਜਿਹਾ ਗਰਮ ਹੋਣ ਦੇਵਾਂਗੇ। ਇਸ ਦੇ ਵਿੱਚ ਆਪਾਂ ਪਾਵਾਂਗੇ ਹੁਣ ਥੋੜਾ ਜਿਹਾ ਜੀਰਾ। ਇਸ ਨੂੰ ਹਲਕਾ ਜਿਹਾ ਭੁੰਨ ਲੈਣਾ ਹੈ। ਅਤੇ ਹੁਣ ਆਪਾਂ ਇਸ ਦੇ ਵਿੱਚ ਆਪਣੇ ਜਿਹੜੇ ਪਿਆਜ਼ ਨੇ ਕੱਟੇ ਹੋਏ ਲੰਮੇ ਲੰਮੇ, ਉਹ ਪਾ ਦੇਣੇ ਨੇ। ਆਪਾਂ ਪਿਆਜ਼ਾਂ ਨੂੰ ਬਹੁਤ ਜ਼ਿਆਦਾ ਫਰਾਈ ਨਹੀਂ ਕਰਾਂਗੇ, ਬਸ ਹਲਕਾ ਜਿਹਾ ਆਪਾਂ ਇਹਨਾਂ ਦਾ ਰੰਗ ਜਿਹੜਾ ਹੈ ਨਾ ਚੇਂਜ ਕਰ ਲਾਂਗੇ। ਤੇ ਆਪਾਂ ਹੁਣ ਆਪਣੀਆਂ ਹਰੀਆਂ ਮਿਰਚਾਂ ਤੇ ਅਦਰਕ ਵੀ ਨਾਲ ਹੀ ਪਾ ਦੇਵਾਂਗੇ। ਆਪਾਂ ਇਹਨਾਂ ਨੂੰ ਬਹੁਤ ਜ਼ਿਆਦਾ ਨਹੀਂ ਭੁੰਨਾਂਗੇ, ਆਪਾਂ ਇਹ ਖੜਵੇਂ ਹੀ ਰੱਖਾਂਗੇ ਪਿਆਜ਼ ਜਿਹੜੇ ਨੇ ਵਿੱਚ। ਤੁਸੀਂ ਚਾਹੋ ਤਾਂ ਇਹਦੇ ਵਿੱਚ ਟਮਾਟਰ ਵੀ ਪਾ ਸਕਦੇ ਹੋ, ਪਰ ਮੈਂ ਟਮਾਟਰ ਇਸ ਦੇ ਵਿੱਚ ਨਹੀਂ ਪਾਇਆ। ਆਪਾਂ ਗੈਸ ਦੀ ਫਲੇਮ ਘੱਟ ਰੱਖਾਂਗੇ, ਲੋ ਟੂ ਹਾਈ ਫਲੇਮ ਤੇ ਆਪਾਂ ਤੇ ਲਓ ਜੀ, ਆਪਾਂ ਇਹਨਾਂ ਨੂੰ ਹਲਕਾ ਹਲਕਾ ਭੁੰਨ ਲਿਆ ਏ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇਹਦੇ ਵਿੱਚ ਆਪਣੇ ਜਿਹੜੇ ਨੇ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ 1 ਚਮਚ ਆਪਾਂ ਹਲਦੀ ਪਾ ਦੇਣੀ ਹੈ, 1 ਚਮਚ ਨੂਣ। ਨਮਕ ਤੁਸੀਂ ਜਿਹੜਾ ਆਪਣੇ ਸਵਾਦ ਅਨੁਸਾਰ ਵੀ ਪਾ ਸਕਦੇ ਹੋ। ਇਸ ਤੋਂ ਬਾਅਦ ਆਪਾਂ ਲਵਾਂਗੇ ਗਰਮ ਮਸਾਲਾ, ਧਨੀਆ ਪਾਊਡਰ, ਭੁੰਨੇ ਹੋਏ ਜ਼ੀਰੇ ਦਾ ਪਾਊਡਰ। ਅਤੇ ਹੁਣ ਆਪਣੇ ਜਿਹੜੇ ਮਸਾਲੇ ਨੇ ਆਪਾਂ ਸਾਰੇ ਨੇ ਮਿਕਸ ਕਰ ਦੇਣੇ ਨੇ। ਆਪਾਂ ਇਹਨਾਂ ਨੂੰ ਥੋੜਾ ਜਿਹਾ ਭੁੰਨ ਲਵਾਂਗੇ ਮਸਾਲਿਆਂ ਨੂੰ ਆਪਣਿਆਂ ਨੂੰ। ਆਪਣੇ ਆਲੂ ਜਿਹੜੇ ਨੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀਗਾ ਤੇ ਧੋ ਕੱਟ ਲਏ ਸਨ। ਇਹ ਆਪਾਂ ਬਿਲਕੁਲ ਮੀਡੀਅਮ ਸਾਈਜ਼ ਦੇ ਰੱਖੇ ਨੇ। ਇਹ ਆਪਾਂ ਪਹਿਲਾਂ ਇਸ ਦੇ ਵਿੱਚ ਫਰਾਈ ਕਰਨੇ ਨੇ। ਆਪਣੇ ਮਟਰ ਜਿਹੜੇ ਨੇ ਉਹ ਉਬਾਲੇ ਹੋਏ ਨੇ, ਇਸ ਕਰਕੇ ਆਪਾਂ ਇਹਨਾਂ ਨੂੰ ਪਹਿਲਾਂ ਭੁੰਨ ਲਵਾਂਗੇ। ਗੈਸ ਦੀ ਫਲੇਮ ਬਿਲਕੁਲ ਘੱਟ ਕਰ ਲਵਾਂਗੇ ਤੇ ਇਹਨਾਂ ਨੂੰ ਆਪਾਂ 10 ਤੋਂ 15 ਮਿੰਟ ਲਈ ਢੱਕ ਕੇ ਹੀ ਪਕਾਵਾਂਗੇ। ਤੇ ਲਓ ਜੀ, ਆਪਾਂ ਹੁਣ ਇਹਨਾਂ ਨੂੰ ਢੱਕ ਕੇ ਰੱਖ ਦਿੰਦੇ ਹਾਂ। ਲਓ ਜੀ, ਆਪਾਂ 5 ਮਿੰਟਾਂ ਬਾਅਦ ਇਹਨੂੰ ਇੱਕ ਵਾਰ ਦੁਬਾਰਾ ਚੈੱਕ ਕਰ ਲੈਂਦੇ ਹਾਂ। ਆਪਾਂ ਇਸ ਨੂੰ ਵਿੱਚ ਦੀ ਹਿਲਾਉਂਦੇ ਰਵਾਂਗੇ ਤਾਂ ਕਿ ਆਪਣੇ ਪਿਆਜ਼ ਜਿਹੜੇ ਨੇ ਥੱਲੇ ਨਾ ਲੱਗ ਜਾਣ। ਆਪਾਂ ਇਹਨਾਂ ਨੂੰ ਹਿਲਾ ਕੇ ਦੁਬਾਰਾ ਫਿਰ ਤੋਂ ਢੱਕ ਕੇ ਹੀ ਪਕਾਵਾਂਗੇ। ਆਲੂ ਜਿਹੜੇ ਨੇ ਹਜੇ ਆਪਣੇ ਥੋੜੇ ਜਿਹੇ ਕੱਚੇ ਨੇ, ਇਹਨਾਂ ਨੂੰ ਫਿਰ ਤੋਂ ਢੱਕ ਦਿੰਦੇ ਹਾਂ। ਲਓ ਜੀ, ਆਪਾਂ 5 ਤੋਂ 7-8 ਮਿੰਟ ਦੇ ਵਿੱਚ ਵਿੱਚ ਆਪਾਂ ਨੇ ਆਲੂ ਜਿਹੜੇ ਫਰਾਈ ਕੀਤੇ ਨੇ। ਅਤੇ ਹੁਣ ਜਿਹੜੇ ਆਪਣੇ ਮਟਰ ਨੇ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਮਟਰ ਆਪਾਂ ਬੋਇਲਡ ਕੀਤੇ ਹੋਏ ਨੇ। ਕਈ ਲੋਕ ਕੀ ਹੈ ਨਾ, ਆਲੂ ਮਟਰ ਦੀ ਸਬਜ਼ੀ ਬਹੁਤ ਤਰੀ ਵਾਲੀ ਘੱਟ ਖਾਣਾ ਪਸੰਦ ਕਰਦੇ ਨੇ। ਜੇਕਰ ਤੁਸੀਂ ਮੇਰੇ ਇਸ ਤਰੀਕੇ ਨਾਲ ਸਬਜ਼ੀ ਬਣਾਓਗੇ ਤਾਂ ਹਮੇਸ਼ਾ ਇਸੇ ਤਰ੍ਹਾਂ ਹੀ ਤੁਸੀਂ ਸਬਜ਼ੀ ਬਣਾਓਗੇ। ਇਹ ਬਹੁਤ ਹੀ ਵਧੀਆ ਜਿਹੜੀ ਸਬਜ਼ੀ ਹੈ ਜੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਟੇਸਟੀ ਲੱਗਦੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਲੋ ਫਲੇਮ ਤੇ 5 ਮਿੰਟ ਲਈ ਪਕਾਵਾਂਗੇ ਤਾਂ ਕਿ ਆਪਣੇ ਮਸਾਲੇ ਜਿਹੜੇ ਨੇ ਸਾਰੇ ਮਟਰਾਂ ਦੇ ਵਿੱਚ ਰਲ ਜਾਣ।
ਲਓ ਜੀ, ਆਪਾਂ ਹੁਣ ਦੇਖਦੇ ਹਾਂ ਆਪਣੀ ਸਬਜ਼ੀ ਜਿਹੜੀ ਹੈ ਜੀ ਬਣ ਚੁੱਕੀ ਹੈ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣੇ ਆਲੂ ਮਟਰ ਜਿਹੜੇ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਏ ਨੇ। ਜੇਕਰ ਤੁਹਾਨੂੰ ਸਾਡੀ ਇਹ ਰੈਸਪੀ ਪਸੰਦ ਆਈ ਹੋਵੇ ਤੇ ਲਓ ਜੀ, ਹੁਣ ਆਪਣੀ ਸਬਜ਼ੀ ਬਹੁਤ ਹੀ ਵਧੀਆ ਤਰੀਕੇ ਨਾਲ ਬਣ ਗਈ ਹੈ। ਜੇਕਰ ਤੁਹਾਨੂੰ ਸਾਡੀ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਤੁਸੀਂ ਵੀ ਆਪਣੇ ਘਰੇ ਜਰੂਰ ਇਸ ਨੂੰ ਟਰਾਈ ਕਰਨਾ ਜੀ, ਬਹੁਤ ਹੀ ਸਵਾਦ ਲੱਗਦੀ ਹੈ ਜੀ ਇਹ ਸਬਜ਼ੀ, ਬਹੁਤ ਹੀ ਟੇਸਟੀ ਬਣਦੀ ਹੈਗੀ। ਸੋ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਰੈਸਪੀ ਨਾਲ, ਤੇ ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਆਪਣੀ ਸਬਜ਼ੀ ਬਹੁਤ ਹੀ ਵਧੀਆ ਤਰੀਕੇ ਨਾਲ ਬਣ ਚੁੱਕੀ ਹੈ ਜੀ। ਜੇਕਰ ਤੁਹਾਨੂੰ ਸਾਡੀ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਨਵੀਂ ਰੈਸਪੀ ਨਾਲ। ਧੰਨਵਾਦ ਜੀ। ਸਵਾਹ ਵਧੀਆ।